ਹੈਲੋ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਦਿਨ ਪੰਜ ਹੈ ਜੀ, ਜਿਸ ਦੇ ਵਿੱਚ ਆਪਾਂ ਹਰ ਰੋਜ਼ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ, ਜਿਹੜਾ ਤਿੰਨ ਸੌ ਸਾਲਾ ਸ਼ਹੀਦੀ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਅੱਜ ਪੰਜਵਾਂ ਦਿਨ ਹੈ। ਪਿੱਛੇ ਆਪਾਂ ਦੂਜੇ ਦਿਨ ਦੀ ਸਲਾਈਡ ਕੀਤੀ ਸੀ, ਦੋ ਦਿਨ ਵਿਚਾਲੇ ਜਿਹੜੀ ਸਲਾਈਡ ਅਪਲੋਡ ਨਹੀਂ ਹੋ ਸਕੀ, ਪਰ ਹੁਣ ਲਗਾਤਾਰ ਜਿਹੜੀ ਹੈ ਉਹ ਸਲਾਈਡ ਤੁਹਾਡੇ ਨਾਲ ਆਵੇਗੀ। ਤੁਸੀਂ ਇਸ ਨੂੰ ਬੜੇ ਹੀ ਧਿਆਨ ਨਾਲ ਸੁਣਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਕੁਐਸਚਨ ਅਧਿਆਪਕ ਤੁਹਾਡੇ ਹੋਣਗੇ, ਉਹਨਾਂ ਤੋਂ ਪੁੱਛ ਸਕਦੇ ਹੋ। ਅਧਿਆਪਕ ਵੀ ਤੁਹਾਡੇ ਤੋਂ ਕੁਐਸਚਨ ਪੁੱਛਣਗੇ, ਜਿਸ ਦਾ ਵਾ ਤੁਸੀਂ ਉੱਤਰ ਬਿਲਕੁਲ ਸਹੀ ਢੰਗ ਨਾਲ ਦੇਣਾ ਹੈ। ਅੱਜ ਜਿਹੜੀ ਆਪਣੀ ਪੰਜਵੇਂ ਦਿਨ ਦੀ ਜਿਹੜੀ ਸਲਾਈਡ ਹੈ, ਜਿਸ ਦਾ ਅੱਜ ਦਾ ਮੁੱਖ ਵਿਸ਼ਾ ਹੈ ਆਗਮਨ ਬਾਲ ਗੁਰੂ ਗੋਬਿੰਦ ਰਾਏ ਜੀ, ਮਾਤਾ ਗੁਜਰੀ ਜੀ ਨੂੰ ਮਿਲਣ ਵਧਾਈਆਂ, ਪਟਨੇ 'ਚ ਪਟਨਾ 'ਚ ਚੰਨ ਚੜ੍ਹਿਆ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਸੰਨ ਸੋਲਾਂ ਸੌ ਛਿਆਹਠ ਈਸਵੀ ਪੋਹ ਪੋਹ ਸੁਦੀ ਸੱਤਵੀਂ ਸੰਮਤ ਸਤਾਰਾਂ ਸੌ ਤੇਈ ਦੀ ਗੱਲ ਹੈ। ਪਟਨਾ ਸ਼ਹਿਰ ਦੇ ਗਗਨ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਤੀ ਅਲੌਕਿਕ ਸੀ, ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਆਉਣ ਉੱਤੇ ਸ੍ਰਿਸ਼ਟੀ ਵੀ ਸਵਾਗਤਮ ਕਰ ਰਹੀ ਹੋਵੇ। ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੋਸ਼ਨ ਰੋਸ਼ਨ ਸੀ, ਜਿਵੇਂ ਕਿਸੇ ਪਰਮ ਪੁਰਖ ਦੇ ਧਰਤ 'ਤੇ ਆਉਣ ਦਾ ਅੰਬਰ ਦੀ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ। ਸ਼ਹਿਰ ਪਟਨਾ ਦੀ ਉਸ ਸੁਹੋਵੀ ਧਰਤ ਉੱਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ, ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ, ਜੋ ਬਾਅਦ ਵਿੱਚ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੋਭੀਮਾਨ ਹੋਏ। ਬਾਲ ਗੁਰੂ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ, ਉਸ ਸਮੇਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਮ ਵਿੱਚ ਪ੍ਰਚਾਰ ਯਾਤਰਾ ਕਰ ਰਹੇ ਸਨ। ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ। ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਇਹ ਖੁਸ਼ਖਬਰੀ ਮਿਲੀ ਤਾਂ ਉਹਨਾਂ ਹੀ ਉਹਨਾਂ ਹੀ ਬਾਲਕ ਦਾ ਨਾਂ ਗੋਬਿੰਦ ਰਾਏ ਰੱਖਿਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ ਚਾਰ ਸਾਲ ਬਾਅਦ ਪਟਨਾ ਵਿੱਚ ਹੀ ਮਿਲੇ। ਮਾਤਾ ਗੁਜਰੀ ਜੀ ਨੇ ਜਦੋਂ ਬਾਲਕ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਨਗਰ ਘੁੜੰਮ ਵਿਖੇ ਇੱਕ ਸੂਫੀ ਪੀਰ ਭੀਖਣ ਸ਼ਾਹ ਨੂੰ ਇੱਕ ਦਿਨ ਅੰਦਰੋਂ ਅੰਦਰ ਮਨ ਭਾਵ ਮਨੋ ਮਨੀ ਇਹ ਜਿਹਾ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਂਪੁਰਸ਼ ਨੇ ਜਨਮ ਧਰਿਆ ਹੈ, ਜੋ ਲੋਕਾਈ ਨੂੰ ਤਾਰਨ ਆਇਆ ਹੈ। ਉਹ ਤੁਰੰਤ ਹੀ ਆਪਣੇ ਦੋ ਮੁਰੀਦਾਂ ਨੂੰ ਨਾਲ ਲੈ ਕੇ ਪਟਨਾ ਸਾਹਿਬ ਵੱਲ ਰਵਾਨਾ ਹੋਏ।
ਸਾਰੇ ਰਸਤੇ ਭਿੱਖਣ ਸ਼ਾਹ ਦੇ ਹੱਥ ਵਿੱਚ ਮਾਲਾ ਰਹੀ ਤੇ ਦਿਲ ਵਿੱਚ ਅੱਲਾ ਅੱਲਾ ਉਚਾਰਦੇ ਰਹੇ। ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ। ਹਰ ਕੋਈ ਸਰਧਾ ਵਸ ਬਾਲ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਭਿੱਖਣ ਸ਼ਾਹ ਨੇ ਨਿਮਰਤਾ ਨਾਲ ਤਿੰਨ ਵਾਰ ਸਿਜਦਾ ਕੀਤਾ ਅਤੇ ਚਮਕਦੇ ਚਰਨਾਂ ਵੱਲ ਤੱਕਿਆ। ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖਿੜ ਗਿਆ ਜਿਵੇਂ ਕੋਈ ਲੋਹ ਪਾਰਸ ਨੂੰ ਛੂਹ ਕੇ ਸੋਨਾ ਹੋ ਗਿਆ ਹੋਵੇ। ਪੀਰ ਭਿੱਖਣ ਸ਼ਾਹ ਨੇ ਪਰਖ ਲਈ ਮਿਠਾਈਆਂ ਦੀਆਂ ਦੋ ਮਟਕੀਆਂ ਬਾਲ ਗੁਰੂ ਦੇ ਚਰਨਾਂ ਅੱਗੇ ਰੱਖੀਆਂ, ਇੱਕ ਹਿੰਦੂਆਂ ਲਈ, ਦੂਜੀ ਮੁਸਲਮਾਨਾਂ ਲਈ। ਉਹਨਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਇਹ ਬਾਲਕ ਕਿਸੇ ਪੰਥ ਦਾ ਸਾਥ ਦੇਵੇਗਾ। ਬਾਲ ਗੋਬਿੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਦੋਵੇਂ ਨੰਨ੍ਹੇ ਹੱਥਾਂ ਦੋਵਾਂ ਮਟਕੀਆਂ ਉੱਤੇ ਰੱਖ ਦਿੱਤੇ। ਉਸ ਪਲ ਸੂਫੀ ਪੀਰ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਮੋਤੀ ਚਮਕੇ। ਉਹਨਾਂ ਨੇ ਸਮਝ ਲਿਆ ਕਿ ਇਹ ਬਾਲਕ ਕਿਸੇ ਇੱਕ ਧਰਮ ਦਾ ਨਹੀਂ, ਸਾਰੀ ਮਨੁੱਖਤਾ ਦਾ ਹੈ, ਹਿੰਦੂਆਂ ਦਾ ਵੀ, ਮੁਸਲਮਾਨਾਂ ਦਾ ਵੀ, ਹਰ ਜੀਅ ਦਾ ਹੀ ਹੈ। ਪਰ ਭਿੱਖਣ ਸ਼ਾਹ ਨੇ ਭਿੱਖਣ ਸ਼ਾਹ ਦੇ ਦਿਲ ਵਿੱਚ ਨਿਸ਼ਚਾ ਹੋ ਗਿਆ ਅਤੇ ਉਹ ਕਹਿ ਉੱਠੇ, ਇਹ ਸਭ ਇਹ ਤਾਂ ਸਭ ਦਾ ਗੁਰੂ ਹੈ, ਸਭ ਦਾ ਸਰਪ੍ਰਸਤ ਹੈ। ਉਸ ਦਿਨ ਤੋਂ ਪਟਨਾ ਦੇ ਗਲੀ ਕੂਚਿਆਂ ਵਿੱਚ ਇਹ ਗੱਲ ਹਵਾ ਵਾਂਗ ਫੈਲ ਗਈ ਕਿ ਇੱਕ ਬਾਲਕ ਜਨਮਿਆ ਹੈ ਜਿਸ ਦੀ ਰੋਸ਼ਨੀ ਸਿਰਫ ਇੱਕ ਘਰ ਜਾਂ ਇੱਕ ਜਾਤ ਲਈ ਨਹੀਂ, ਸਗੋਂ ਪੂਰੇ ਸੰਸਾਰ ਲਈ ਹੈ। ਸ੍ਰੇਸ਼ਟ ਮਾਤਾ ਗੁਜਰੀ ਜੀ ਵੱਡੇ ਭਾਗਾਂ ਵਾਲੇ ਸਨ ਜੋ ਪੁੱਤਰ ਨੂੰ ਗੋਦ ਵਿੱਚ ਬਿਠਾ ਕੇ ਲਾਡ ਕਰਦੇ ਤੇ ਆਨੰਦ ਪ੍ਰਾਪਤ ਕਰਦੇ। ਬਾਲ ਗੁਰੂ ਗੋਬਿੰਦ ਰਾਏ ਜੀ ਹੌਲੀ ਹੌਲੀ ਵਿਗੜੇ ਵਿਹੜੇ ਵਿੱਚ ਭੱਜਣ ਫਿਰਨ ਜੋਗੇ ਹੋ ਗਏ ਤੇ ਮਿੱਠੀ ਤੋਤਲੀ ਬਾਣੀ ਵਿੱਚ ਬੋਲਣ ਲੱਗ ਪਏ। ਬਾਲ ਗੁਰੂ ਜੀ ਦੀ ਵਡਾਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ ਪੂਰਨਮਾਸੀ ਤੇ ਮਾਸਿਆ ਆਦਿ ਜਿਹੇ ਸਮਿਆਂ ਤੇ ਇਕੱਠੀ ਹੋ ਕੇ ਬਾਲ ਗੁਰੂ ਗੋਬਿੰਦ ਰਾਏ ਜੀ ਦੇ ਦਰਸ਼ਨਾਂ ਲਈ ਆਉਂਦੀ ਸੀ। ਇਸ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜ਼ੁਲਮ ਦਾ ਨਾਸ ਤੇ ਸਰਬੱਤ ਦਾ ਭਲਾ ਕਰਨ ਲਈ ਇਸ ਧਰਤੀ ਤੇ ਪ੍ਰਗਟ ਹੋਏ। ਪੀਰ ਭੀਖਣ ਸ਼ਾਹ ਦੀ ਸਾਖੀ ਉਸ ਰੋਸ਼ਨੀ ਦੀ ਪਹਿਲੀ ਝਲਕ ਸੀ ਜੋ ਅੱਗੇ ਚੱਲ ਕੇ ਖਾਲਸੇ ਦੀ ਸਿਰਜਣਾ ਵਿੱਚ ਪ੍ਰਗਟ ਹੋਈ। ਉਪਰੋਕਤ ਪਾਠ ਸਾਮਗਰੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਅਨੁਸਾਰ ਨੌਵੀਂ ਪਾਤਸ਼ਾਹ ਦੇ ਜੀਵਨ ਬਿਰਤਾਂਤ ਦੇ ਤਿੰਨੋਂ ਭਾਗਾਂ ਵਿੱਚੋਂ ਲੈ ਕੇ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਆਪਾਂ ਵੱਖ-ਵੱਖ ਦਿਨਾਂ ਨੂੰ ਸਲਾਈਡ ਪੜ੍ਹਦੇ ਹਾਂ। ਅੱਜ ਪੰਜਵਾਂ ਦਿਨ ਹੈ ਜਿਸ ਦੇ ਵਿੱਚ ਆਪਾਂ ਸਲਾਈਡ ਪੜ੍ਹ ਰਹੇ ਹਾਂ ਜੀ। ਵੀਡੀਓ ਕਿੱਦਾਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲ ਦੀ ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਫੇਰ ਛੇਵੇਂ ਦਿਨ ਦੀ ਆਪਾਂ ਸਲਾਈਡ ਤੁਹਾਡੇ ਲਈ ਕੱਲ੍ਹ ਫੇਰ ਤੋਂ ਅਪਲੋਡ ਕਰਾਂਗੇ। Thank you very much. ਮਿਲਦੇ ਹਾਂ ਫੇਰ ਵੀਡੀਓ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਰਾਮ ਰਾਮ।